ਸਾਰੀ ਰਾਤ ਤੇਰਾ ਤੱਕਨੀ ਆ ਰਾਹ, ਤਾਰਿਆਂ ਤੋਂ ਪੁੱਛ ਚੰਨ ਵੇ।
ਹਾਂਜੀ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਅੱਜ ਆਪਾਂ ਬਾਇਓਗ੍ਰਾਫੀ ਲੈ ਕੇ ਆਏ ਆ ਪੰਜਾਬ ਦੀ ਬਹੁਤ ਹੀ ਟੈਲੈਂਟਡ ਐਕਟਰ ਤਾਨੀਆ ਦੀ, ਜਿਨ੍ਹਾਂ ਦੀ ਐਕਟਿੰਗ ਦੇ ਜਲਵੇ ਤੁਸੀਂ ਸੁਫਨਾ ਫਿਲਮ ਦੇ ਵਿੱਚ ਦੇਖ ਚੁੱਕੇ ਹੋ।
ਕੀ ਵੇਨਾ?
ਤੇਰੇ ਦੰਦ ਕਿੰਨੇ ਸੋਹਣੇ ਆ।
ਦੰਦੀ ਪਤਾ ਕਿੰਨੀ ਟਿਕਾ ਕੇ ਵੱਢਦੀ ਆ।
ਜਗਦੀਪ ਸਿੱਧੂ ਦੁਆਰਾ ਲਿਖੀ ਤੇ ਡਾਇਰੈਕਟ ਕੀਤੀ ਸੁਫਨਾ ਫਿਲਮ ਵਿੱਚ ਐਮੀ ਵਿਰਕ ਦੇ ਨਾਲ ਤਾਨੀਆ ਨੇ ਮੇਨ ਰੋਲ ਕੀਤਾ, ਜੋ ਕਿ ਦਰਸ਼ਕਾਂ ਨੂੰ ਬਹੁਤ ਪਸੰਦ ਆਇਆ। ਇਹ ਫਿਲਮ ਸੁਪਰ ਹਿੱਟ ਰਹੀ। ਇਸ ਫਿਲਮ ਨੂੰ ਪੰਜ ਕਰੋੜ ਰੁਪਇਆ ਖਰਚ ਕਰਕੇ ਬਣਾਇਆ ਗਿਆ ਸੀ ਤੇ ਇਸ ਫਿਲਮ ਨੇ ਇੱਕੀ ਕਰੋੜ ਤੋਂ ਜ਼ਿਆਦਾ ਦੀ ਕਮਾਈ ਕੀਤੀ। ਇਸ ਫਿਲਮ ਦੇ ਵਿੱਚ ਤਾਨੀਆ ਨੇ ਇੰਨੀ ਵਧੀਆ ਐਕਟਿੰਗ ਕੀਤੀ ਕਿ ਉਹਨਾਂ ਦੀ ਫੈਨ ਫੋਲੋਇੰਗ ਵਿੱਚ ਬਹੁਤ ਵਾਧਾ ਹੋਇਆ। ਤਾਂ ਫਿਰ ਸਭ ਤੋਂ ਪਹਿਲਾਂ ਤਾਨੀਆ ਦਾ ਜਨਮ ਛੇ ਮਈ ਉੱਨੀ ਸੌ ਤਰਾਨਵੇਂ ਨੂੰ ਜਮਸ਼ੇਦਪੁਰ, ਝਾਰਖੰਡ ਦੇ ਵਿੱਚ ਹੋਇਆ। ਤਾਨੀਆ ਦਾ ਜਨਮ ਇੱਕ ਹਿੰਦੂ ਪਰਿਵਾਰ ਦੇ ਵਿੱਚ ਹੋਇਆ। ਤਾਨੀਆ ਦੀ ਹਾਈਟ ਪੰਜ ਫੁੱਟ ਚਾਰ ਇੰਚ ਹੈ ਤੇ ਦੋ ਹਜ਼ਾਰ ਵੀਹ ਤੱਕ ਉਹਨਾਂ ਦੀ ਉਮਰ ਸਤਾਈ ਸਾਲ ਹੋ ਚੁੱਕੀ ਹੈ। ਜੇ ਤਾਨੀਆ ਦੇ ਵਿਆਹ ਦੀ ਗੱਲ ਕਰੀਏ ਤਾਂ ਤਾਨੀਆ ਦਾ ਵਿਆਹ ਅਜੇ ਨਹੀਂ ਹੋਇਆ। ਤਾਨੀਆ ਦਾ ਫੈਮਿਲੀ ਬੈਕਗ੍ਰਾਉਂਡ ਡਾਕਟਰੀ ਪੇਸ਼ੇ ਨਾਲ ਸੰਬੰਧ ਰੱਖਦਾ ਹੈ, ਜਿਸ ਕਰਕੇ ਉਸਦੇ ਪਰਿਵਾਰ ਵਾਲੇ ਉਸ ਨੂੰ ਵੀ ਡਾਕਟਰ ਹੀ ਬਣਾਉਣਾ ਚਾਹੁੰਦੇ ਸੀ। ਪਰ ਤਾਨੀਆ ਬਚਪਨ ਤੋਂ ਹੀ ਐਕਟਰ ਬਣਨ ਬਾਰੇ ਸੋਚ ਚੁੱਕੀ ਸੀ। ਇਸ ਲਈ ਜਦੋਂ ਤਾਨੀਆ ਨੇ ਆਪਣੇ ਘਰਦਿਆਂ ਨੂੰ ਦੱਸਿਆ ਕਿ ਉਹ ਡਾਕਟਰ ਨਹੀਂ ਐਕਟਰ ਬਣਨਾ ਚਾਹੁੰਦੀ ਹੈ, ਤਾਂ ਪਹਿਲਾਂ ਤਾਂ ਦੋ ਤਿੰਨ ਦਿਨ ਉਹਨਾਂ ਦੇ ਮਾਤਾ ਜੀ ਨੇ ਰੋਟੀ ਨਹੀਂ ਖਾਧੀ ਸੀ। ਪਰ ਹੌਲੀ-ਹੌਲੀ ਤਾਨੀਆ ਦੇ ਪਰਿਵਾਰ ਵਾਲੇ ਇਸ ਗੱਲ ਲਈ ਮੰਨ ਗਏ ਕਿ ਸਭ ਤੋਂ ਪਹਿਲਾਂ ਤਾਨੀਆ ਆਪਣੀ ਪੜ੍ਹਾਈ ਕੰਪਲੀਟ ਕਰੇਗੀ, ਉਸ ਤੋਂ ਬਾਅਦ ਐਕਟਿੰਗ ਲਾਈਨ 'ਚ ਜਾ ਸਕਦੀ ਹੈ। ਤਾਂ ਫਿਰ ਤਾਨੀਆ ਨੇ ਵੀ ਸਭ ਤੋਂ ਪਹਿਲਾਂ ਚੰਗੇ ਨੰਬਰਾਂ ਨਾਲ ਪੜ੍ਹਾਈ ਕੰਪਲੀਟ ਕੀਤੀ। ਉਹਨਾਂ ਨੇ ਆਪਣੀ ਗ੍ਰੈਜੂਏਸ਼ਨ ਦੀ ਪੜ੍ਹਾਈ ਆਰਕੀਟੈਕਟ ਡਿਜ਼ਾਈਨ ਦੇ ਵਿੱਚ ਕੀਤੀ ਤੇ ਨਾਲ ਹੀ ਉਹਨਾਂ ਨੇ ਪ੍ਰੋਜੈਕਟ ਮੈਨੇਜਮੈਂਟ ਦੀ ਮਾਸਟਰ ਡਿਗਰੀ ਵੀ ਕੀਤੀ। ਤਾਨੀਆ ਪੜ੍ਹਾਈ ਵਿੱਚ ਵੀ ਬਹੁਤ ਜ਼ਿਆਦਾ ਤੇਜ਼ ਸੀ। ਉਸਨੇ ਗ੍ਰੈਜੂਏਸ਼ਨ ਅਠਾਨਵੇਂ ਪਰਸੈਂਟ ਨੰਬਰਾਂ ਨਾਲ ਪਾਸ ਕੀਤੀ ਸੀ। ਪੜ੍ਹਾਈ ਦੇ ਨਾਲ ਨਾਲ ਤਾਨੀਆ ਨੇ ਡਾਂਸ ਵੀ ਸਿੱਖਿਆ ਤੇ ਨਾਲ ਹੀ ਉਹ ਥੀਏਟਰ ਵੀ ਕਰਦੀ ਰਹੀ। ਤਾਨੀਆ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਨੈਸ਼ਨਲ ਲੈਵਲ ਤੇ ਕਲਾਸਿਕ ਡਾਂਸਰ ਦਾ ਅਵਾਰਡ ਜਿੱਤਿਆ ਤੇ ਨਾਲ ਹੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਤਾਨੀਆ ਨੇ ਮਿਸ ਅੰਮ੍ਰਿਤਸਰ ਦਾ ਖਿਤਾਬ ਵੀ ਆਪਣੇ ਨਾਂ ਕੀਤਾ। ਜੇ ਤਾਨੀਆ ਦੇ ਫਿਲਮੀ ਕੈਰੀਅਰ ਦੀ ਗੱਲ ਕਰੀਏ ਤਾਂ ਤਾਨੀਆ ਨੇ ਸਭ ਤੋਂ ਪਹਿਲਾਂ ਪੰਜਾਬੀ ਐਕਟਰ ਗੁਰਪ੍ਰੀਤ ਘੁੱਗੀ ਦੀ ਫਿਲਮ ਸਨ ਆਫ ਮਨਜੀਤ ਸਿੰਘ ਦੇ ਵਿੱਚ ਗੁਰਪ੍ਰੀਤ ਘੁੱਗੀ ਦੀ ਬੇਟੀ ਦਾ ਰੋਲ ਕੀਤਾ ਸੀ ਤੇ ਇਸ ਤੋਂ ਬਾਅਦ ਤਾਨੀਆ ਨੂੰ ਮਿਲੀ ਦੂਜੀ ਫਿਲਮ ਕਿਸਮਤ। ਇਸ ਫਿਲਮ ਵਿੱਚ ਤਾਨੀਆ ਨੇ ਬਹੁਤ ਵਧੀਆ ਐਕਟਿੰਗ ਕੀਤੀ ਤੇ ਨਾਲ ਹੀ ਕਿਸਮਤ ਮੂਵੀ ਦੇ Song ਗੱਲਾਂ ਤੇਰੀਆਂ ਵਿੱਚ ਤਾਨੀਆ ਨੇ ਬਹੁਤ ਵਧੀਆ ਡਾਂਸ ਵੀ ਕੀਤਾ ਤੇ ਲੋਕਾਂ ਦਾ ਦਿਲ ਜਿੱਤਿਆ। ਸੰਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਤਾਨੀਆ ਨੇ ਗੁਰਨਾਮ ਭੁੱਲਰ ਤੇ ਸੋਨਮ ਬਾਜਵਾ ਨਾਲ ਗੁੱਡੀਆਂ ਪਟੋਲੇ ਫਿਲਮ ਵਿੱਚ ਕੰਮ ਕੀਤਾ। ਇਸ ਫਿਲਮ ਨੂੰ ਵੀ ਲੋਕਾਂ ਨੇ ਬਹੁਤ ਪਿਆਰ ਦਿੱਤਾ। ਇੱਥੋਂ ਤੱਕ ਤਾਨੀਆ ਨੇ ਸਿਰਫ ਭੈਣ ਅਤੇ ਬੇਟੀ ਦੇ ਰੋਲ ਹੀ ਪਲੇ ਕੀਤੇ ਸੀ। ਅਜੇ ਤੱਕ ਤਾਨੀਆ ਦਾ ਕਿਸੇ ਫਿਲਮ ਵਿੱਚ ਮੇਨ ਰੋਲ ਨਹੀਂ ਸੀ ਆਇਆ, ਪਰ ਤਾਨੀਆ ਦਾ ਇਹ ਸੁਪਨਾ ਪੂਰਾ ਹੋਇਆ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਸੁਫਨਾ ਮੂਵੀ ਰਿਲੀਜ਼ ਹੋਈ।
ਇਸ ਮੂਵੀ ਦੇ ਵਿੱਚ ਤਾਨੀਆ ਨੇ ਐਮੀ ਵਿਰਕ ਨਾਲ ਲੀਡ ਰੋਲ ਕੀਤਾ। ਤਾਨੀਆ ਨੇ ਇੰਨੀ ਵਧੀਆ ਐਕਟਿੰਗ ਕੀਤੀ ਕਿ ਲੋਕ ਉਹਨਾਂ ਦੀ ਐਕਟਿੰਗ ਦੇ ਦੀਵਾਨੇ ਹੋ ਗਏ। ਇਸ ਤਰ੍ਹਾਂ ਤਾਨੀਆ ਨੇ ਬਹੁਤ ਘੱਟ ਸਮੇਂ ਵਿੱਚ ਪੰਜਾਬੀ ਸਿਨੇਮਾ ਦੇ ਅੰਦਰ ਆਪਣੀ ਖਾਸ ਜਗ੍ਹਾ ਬਣਾ ਲਈ ਹੈ। ਆਉਣ ਵਾਲੇ ਸਮੇਂ ਵਿੱਚ ਸਾਨੂੰ ਤਾਨੀਆ ਦੇ ਹੋਰ ਵੀ ਵਧੀਆ ਪ੍ਰੋਜੈਕਟ ਦੇਖਣ ਨੂੰ ਮਿਲਣਗੇ। ਸੋ ਜੇ ਤੁਹਾਨੂੰ ਵੀ ਤਾਨੀਆ ਦੀ ਸੁਫਨਾ ਫਿਲਮ ਵਿੱਚ ਐਕਟਿੰਗ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸੋ। ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜਰੂਰ ਕਰੋ। ਨਾਲ ਲੱਗੀ ਘੰਟੀ ਦਾ ਬਟਨ ਜਰੂਰ ਦੱਬ ਦਿਓ ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੋਸਤੋ, ਹੁਣ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਰੱਬ ਰਾਖਾ।